ਸਾਡਾ ਜਿਹੜਾ ਦੇਖੋ ਜੀ ਜ਼ਮੀਨ ਤੇ ਕਬਜ਼ਾ ਕਰਨ ਦਾ ਹੈਗਾ ਸੀ ਬੇਗਮਪੁਰਾ ਵਸਾਉਣ ਦਾ, ਪਰ ਇਹ ਘਟੀਆ ਇਨਸਾਨ ਇਹੋ ਜਿਹੀ ਸਰਕਾਰ ਦੇਖੀ ਹੈ ਐਤਕੀ ਸਾਨੇ।
ਹਾਂ ਹਾਂ
ਸਾਡੇ ਜਿਹੜੇ ਪਿੰਡ ਦੇ ਅਸੀਂ ਜੇ ਵੱਖ-ਵੱਖ ਪਿੰਡਾਂ ਤੋਂ ਆਏ ਹਾਂ, ਜਿਹੜੇ ਸਾਡੇ ਮੇਨ ਆਗੂ ਸੀ, ਅੱਜ ਤੋਂ ਚਾਰ ਦਿਨ ਪਹਿਲਾਂ ਇਹਨਾਂ ਨੇ ਇਕੱਲੇ ਇਕੱਲੇ ਘਰਾਂ ਦੇ ਵਿੱਚ ਛਾਪੇਮਾਰੀਆਂ ਮਾਰੀਆਂ। ਇਹ ਪੰਜਾਬ ਪੁਲਿਸ ਨੇ ਸਾਡੇ ਜਿਹੜੇ ਮੇਨ ਆਗੂ ਸੀ ਉਹਨਾਂ ਨੂੰ ਅਰੈਸਟ ਕੀਤਾ, ਕਿਸੇ ਨੂੰ ਚਾਰ ਵਜੇ ਅਰੈਸਟ ਕੀਤਾ, ਕਿਸੇ ਨੂੰ ਤਿੰਨ ਵਜੇ। ਸਾਡੇ ਘਰਾਂ ਦੇ ਵਿੱਚ ਵੀ ਸਾਡੀਆਂ ਧੀਆਂ ਭੈਣਾਂ ਨੂੰ ਧੱਕੇ ਮਾਰ ਕੇ ਅੰਦਰ ਵੜੇ ਨੇ।
ਠੀਕ ਹੈ।
ਅੱਜ ਜਦੋਂ ਅਸੀਂ ਆਏ ਹਾਂ ਤੇ ਸਾਡੇ ਜਿਹੜੇ ਅਸੀਂ ਮਜ਼ਦੂਰ ਭਾਈਚਾਰੇ ਆਏ ਸੀ, ਇਹ ਸਾਡੀਆਂ ਗੱਡੀਆਂ ਰੋਕੀਆਂ ਗਈਆਂ, ਉਹਨਾਂ ਨੂੰ ਹੱਥ ਪਾਈ ਕੀਤੀ, ਸਾਨੂੰ ਆਉਣ ਨਹੀਂ ਦਿੱਤਾ। ਪਰ ਅਸੀਂ ਫੇਰ ਵੀ ਕਦੇ ਕਿਸੇ ਪਿੰਡਾਂ ਵਿੱਚ ਦੀ ਕਿਧਰੇ ਆ ਕੇ ਤਾਂ ਅਸੀਂ ਅੱਜ ਇੱਥੇ ਪਹੁੰਚੇ ਹਾਂ। ਤਾਂ ਜਦੋਂ ਅਸੀਂ ਉੱਥੇ ਪਹੁੰਚੇ ਤਾਂ ਸਾਨੂੰ ਧੱਕੇ ਨਾਲ ਇਹਨਾਂ ਨੇ ਬੱਸਾਂ 'ਚ ਡੱਕਿਆ। ਇਹ ਡ- ਡੱਕ ਕੇ ਉਸ ਤੋਂ ਬਾਅਦ ਕਹਿੰਦੇ ਤੁਹਾਨੂੰ ਅਸੀਂ ਥਾਣੇ ਲੈ ਕੇ ਜਾਣਾ। ਅਸੀਂ ਕਿਹਾ ਵੀ ਚੱਲ ਕੋਈ ਗੱਲ ਨਹੀਂ, ਥਾਣੇ ਲੈ ਕੇ ਜਾਓ, ਪਰ ਅਸੀਂ ਇਹ ਮੰਗ ਕਰਦੇ ਹਾਂ ਸਰਕਾਰ ਨੂੰ, ਇਹ ਘਟੀਆ ਸਰਕਾਰ ਨੂੰ, ਵੀ ਜਿਹੜਾ ਸਾਡਾ ਬਣਦਾ ਹੱਕ ਆ ਉਹ ਸਾਨੂੰ ਦਿੱਤਾ ਜਾਵੇ।
ਜੀ
ਅਸੀਂ ਆਪਦੇ ਹੱਕ ਲੈ ਕੇ ਰਹਾਂਗੇ ਤੇ ਜ਼ੋਰ ਨਾਲ ਲਾਵਾਂਗੇ, ਝੰ- ਝੰਡੇ ਡੰਡੇ ਦੇ ਜ਼ੋਰ ਨਾਲ ਹੱਕ ਲੈ ਕੇ ਰਹਾਂਗੇ।
ਜੀ ਜੀ।
ਤੇ ਨੀ ਤੇਰੇ ਗੁੱਡਿਆਂ ਤੋਂ
ਹੂੰ।
ਕੀ ਕਰਨਗੇ ਜੇਲਾਂ ਥਾਣੇ, ਕੀ ਕਰਨਗੇ ਜੇਲਾਂ ਥਾਣੇ?
ਤਾਂ ਦੇਖੋ, ਵੱਡੀ ਗਿਣਤੀ ਦੇ ਵਿੱਚ ਮਜ਼ਦੂਰ ਆ ਜਿਹੜੇ ਉਹ ਗ੍ਰਿਫਤਾਰ ਕਰ ਲਏ ਗਏ ਨੇ। ਤਾਂ ਲਗਾਤਾਰ ਮਜ਼ਦੂਰਾਂ ਦੇ ਵੱਲੋਂ ਨਾਅਰੇਬਾਜ਼ੀ ਆ ਜਿਹੜੀ ਉਹ ਕੀਤੀ ਜਾ ਰਹੀ ਆ। ਬਾਈ ਜੀ, ਤੁਹਾਨੂੰ ਕਿਹੜੇ ਪਿੰਡ ਤੋਂ ਗ੍ਰਿਫਤਾਰ ਕੀਤਾ? ਕਿਹੜੇ ਪਿੰਡ ਤੋਂ ਗ੍ਰਿਫਤਾਰ ਕੀਤਾ ਜੀ ਤੁਹਾਨੂੰ?
ਸਾਨੂੰ ਘਰਾਚੋਂ ਤੋਂ ਗ੍ਰਿਫਤਾਰ ਕੀਤਾ ਜੀ।
ਸਾਹਿਲ, ਘਰਾਚੋਂ ਤੋਂ ਗ੍ਰਿਫਤਾਰ ਕੀਤਾ?
ਹਾਂਜੀ।
ਕਿੰਨੇ ਕਿੰਨੀ ਗਿਣਤੀ ਹੈ ਜੀ ਤੁਹਾਡੀ?
ਹੈ
ਕਿੰਨੇ ਮਜ਼ਦੂਰਾਂ ਨੂੰ ਗ੍ਰਿਫਤਾਰ ਕਰਕੇ ਲਿਆਂਦਾ?
ਹੋਣਗਾ ਜੀ ਸੌ ਡੇਢ ਸੌ ਬੰਦਾ।
ਅੱਛਾ, ਕੀ ਕਰਨਾ ਸੀਗਾ ਅੱਜ ਤੁਸੀਂ ਜੋ ਤੁਹਾਨੂੰ ਗ੍ਰਿਫਤਾਰ ਕੀਤਾ?
ਹਾਂਜੀ,
ਅੱਜ ਕਿਹੜੇ ਮਕਸਦ ਨੂੰ ਲੈ ਕੇ ਤੁਹਾਨੂੰ ਗ੍ਰਿਫਤਾਰ?
ਅਸੀਂ ਜੀ ਜ਼ਮੀਨ ਬਾਰੇ ਆਏ ਤੇਗੇ, ਜਿਹੜੀ ਉਰੇ ਜ਼ਮੀਨ ਆ ਕਿਸੇ ਦੀ, ਉਹਦੇ 'ਚ ਚਿਰਾਗ ਲਾਇਆ ਸੀ ਪਿਛਲੇ ਸਤਾਈ ਅਠਾਈ ਤਰੀਕ ਨੂੰ, ਉਹਦੇ 'ਚ ਅੱਜ ਕਬਜ਼ਾ ਕਰਨਾ ਤੇ ਉੱਥੋਂ ਚੱਕਿਆ ਗਿਆ ਜੀ।
ਹਾਂਜੀ ਜੀ। ਅੱਛਾ, ਨਹੀਂ ਤੁਸੀਂ ਕਿਉਂ ਕ- ਕਬਜ਼ਾ ਕਿਉਂ ਕਰਨਾ ਚਾਹੁੰਦੇ ਸੀ ਉੱਥੇ?
ਉਹ ਕਿਸੇ ਦੇ ਨਾਂ ਨਹੀਂ ਹੈਗੀ ਜੀ।
ਅੱਛਾ।
ਹਾਂਜੀ।
ਹੂੰ।
ਬੱਚੇ ਵੀ ਨੇ ਨਾਲ ਅਰੈਸਟ ਕੀਤੇ ਨੇ ਜਿਹੜੇ।
ਅੱਛਾ, ਨਹੀਂ ਤੁਸੀਂ ਰਸਤੇ 'ਚ ਆ ਰਹੇ ਸੀਗੇ ਜਾਂ ਤੁਹਾਨੂੰ ਪਿੰਡੋਂ ਪਿੰਡ ਦੇ ਵਿੱਚੋਂ ਹੀ ਰਸਤੇ 'ਚ?
ਹਾਂਜੀ, ਸਾਨੂੰ ਰਸਤੇ ਵਿੱਚ ਹੀ ਘੇਰਿਆ ਗਿਆ ਸਰ ਇਹਨਾਂ ਨੇ, ਸਾਨੂੰ ਰਸਤੇ ਵਿੱਚ ਹੀ ਸਾਰਿਆਂ ਨੂੰ ਅਰੈਸਟ ਕੀਤਾ ਗਿਆ।
ਅੱਛਾ, ਠੀਕ ਹੈ।
ਜਿੰਨੇ ਵੀ ਸਾਡੇ ਸਾਥੀ ਸੀਗੇ ਸਾਰੇ ਸਾਨੂੰ ਅਰੈਸਟ ਕਰਿਆ ਗਿਆ ਇਹਨਾਂ ਨੇ।
ਹੂੰ। ਤੇ ਹੁਣ ਤੁਹਾਡਾ ਕੀ ਪ੍ਰੋਗਰਾਮ ਰਹੂਗਾ? ਹੁਣ ਤੁਹਾਡੇ ਜਥੇਬੰਦੀ ਦਾ ਕੀ ਇਸ ਵਕਤ ਕੀ ਪ੍ਰੋਗਰਾਮ ਕੀ ਕਹਿੰਦਾ ਵੀ ਹੁਣ ਤੁਹਾਡਾ ਕੀ ਐਲਾਨ ਰਹੂਗਾ?
ਤੇ ਹਲੇ ਕੋਈ ਪਤਾ ਨਹੀਂ, ਬਾਕੀ ਜਿਵੇਂ ਸਾਡੇ ਜਥੇਬੰਦੀ ਦਾ ਆਰਡਰ ਹੋਇਆ ਉਵੇਂ ਕਰਾਂਗੇ ਜੀ।
ਹਾਂ ਹਾਂ। ਇਹ ਕਿਹਾ ਜਾ ਰਿਹਾ ਵੀ ਤੁਸੀਂ ਇੱਕ ਵੱਡੇ ਰਕਬੇ ਜ਼ਮੀਨ ਤੇ, ਨੌ ਸੌ ਏਕੜ ਜ਼ਮੀਨ ਤੇ ਕਬਜ਼ਾ ਕਰਨਾ ਚਾਹੁੰਦੇ ਹੋ। ਤੁਹਾਡਾ ਕੀ ਕਾਰਨ ਆ ਵੀ ਇਹ ਤੁਹਾਡਾ ਕੀ ਤਰਕ ਆ ਕਿ ਤੁਸੀਂ ਇਹ ਕਿਉਂ ਕਰਨਾ ਚਾਹੁੰਦੇ ਹੋ?
ਸਰ, ਅਸੀਂ ਆਪਦੇ ਲੋਕਾਂ ਦੇ ਵਿੱਚ ਵੰਡਣਾ ਚਾਹੁੰਦੇ ਸੀਗੇ।
ਹੂੰ
ਨੌ ਸੌ ਸਤਾਈ ਏਕੜ ਜ਼ਮੀਨ ਹੈਗੀ ਜਿਹੜੀ, ਉਹ ਅਸੀਂ ਆਪਦੇ ਮਤਲਬ ਮਜ਼ਦੂਰਾਂ ਦੇ ਵਿੱਚ ਵੰਡਣਾ ਚਾਹੁੰਦੇ ਸੀਗੇ, ਪਰ ਇਹ ਪ੍ਰਸ਼ਾਸਨ ਨੇ ਉਦੋਂ ਕਿਉਂ ਨਹੀਂ ਗੌਰ ਕਰੀ?
ਹੂੰ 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 ਹਾਂ।
ਜਦ ਅਸੀਂ ਨੇ ਪਤਾ ਸੱਤਾ ਸਾਰੀ ਕੁਛ ਕਰ ਲਿਆ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੇ, ਤੇ ਇਹਨਾਂ ਨੇ ਉਹਦੀ ਸਾਨੂੰ ਸਾਡੀ ਤਿਆਰੀ ਇਹਨਾਂ ਨੇ ਵਿੱਚੇ ਸਾਡੀ ਰੋਲ ਦਿੱਤੀ ਗਈ ਆ।
ਹਾਂ। ਹਾਂ। ਅੱਛਾ। ਭਗਵੰਤ ਮਾਨ ਲਗਾਤਾਰ ਗਾਣਾ ਗਾਉਂਦੇ ਹੁੰਦੇ ਆ ਵੀ ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਤੇ ਤੁਸੀਂ ਸਾਰੇ ਮਜ਼ਦੂਰ ਵਰਗ ਨਾਲ ਸੰਬੰਧਿਤ ਲੋਕ ਹੋ, ਭਗਵੰਤ ਮਾਨ ਬਾਰੇ ਕੀ ਸੋਚਦਾ ਮਜ਼ਦੂਰ ਵਰਗ?
ਇਹ ਘਟੀਆ ਇਨਸਾਨ ਆ ਸਰ, ਜਮਾਂ ਹੀ ਘਟੀਆ ਇਨਸਾਨ ਆ।
ਹੂੰ।
ਕਹਿੰਦਾ ਸੀ ਨਾ ਅਸੀਂ ਵੀ ਇਹ ਸਾਡਾ ਨਹੀਂ, ਸਾਡਾ ਹੈਗਾ, ਸਾਡਾ ਉਹ ਬਣਿਆ ਨਹੀਂ, ਸਾਡਾ ਉਹ ਹੈ ਨਹੀਂ।
ਹਾਂ। ਹੂੰ।
ਜੇ ਉਹ ਸਾਨੂੰ ਦੇਖਦਾ ਅੱਜ ਸਾਡੇ ਨਾਲ ਸਾਰੇ ਮਜ਼ਦੂਰ ਨੇ ਜਿੰਨੇ ਵੀ ਹੈਗੇ ਨੇ, ਉਹ ਮਜ਼ਦੂਰਾਂ ਵਿੱਚ ਸਾਨੂੰ ਵੰਡੀ ਕਰ ਦਿੰਦਾ ਜੀ।
ਹੂੰ। ਹੂੰ।
ਕਿਉਂ ਨਹੀਂ ਵੰਡੀ ਕਰੀ?
ਹੂੰ।
ਜ਼ਮੀਨ ਸਾਨੂੰ ਵੰਡ ਕੇ ਦਿੰਦਾ। ਅਸੀਂ ਕੋਈ ਉਹਨਾਂ ਨੂੰ ਧੱਕਾਸ਼ਾਹੀ ਥੋੜ੍ਹੀ ਕਰਦੇ ਸੀਗੇ ਪ੍ਰਸ਼ਾਸਨ ਨਾਲ।
ਹੂੰ। ਹੂੰ। ਤੁਹਾਡਾ ਪ੍ਰੋਟੈਸਟ ਅੱਜ ਸ਼ਾਂਤਮਈ ਹੀ ਰਿਹਾ?
ਹਾਂਜੀ, ਸਾਡਾ ਸ਼ਾਂਤਮਈ ਸੀਗਾ, ਜਮੇ ਸ਼ਾਂਤਮਈ ਸੀਗੇ ਸਾਰੇ ਜਿੰਨੇ ਵੀ ਸਾਡੇ ਸਾਥੀ ਸੀਗੇ। ਸਾਥੀ ਇਹਨਾਂ ਨੇ ਸਾਡੇ ਪਿੰਡ ਵਿੱਚੋਂ ਨਿਕਲਣ ਨਹੀਂ ਦਿੱਤੇ, ਜਦੀ ਸਾਨੂੰ ਅਰੈਸਟ ਕਰਨੇ ਸ਼ੁਰੂ ਕਰਤਾ ਜੀ ਪਿੰਡ ਦੇ ਵਿੱਚੋਂ।
ਹੂੰ। ਇੰਨੀ ਗਰਮੀ ਆ ਜੀ, ਤੁਸੀਂ ਕਹਿ ਰਹੇ ਹੋ ਤੁਹਾਡੇ ਨਾਲ ਬੱਚੇ ਵੀ ਨੇ, ਔਰਤਾਂ ਵੀ ਨੇ, ਬਜ਼ੁਰਗ ਵੀ ਨੇ, ਕਿੱਦਾਂ ਮੈਨੇਜ ਕਰ ਰਹੇ ਹੋ ਫਿਰ?
ਕੋਈ ਪਾ
ਸਰ ਮੈਨੇਜ ਕਿਵੇਂ ਕਰਨਾ ਜੀ, ਹੁਣ ਬੱਚੇ ਨਾਲ ਨੇ ਗਰਮੀ 'ਚ।
ਹਾਂ।
ਇਹਨਾਂ ਨੇ ਇਹ ਘਟੀਆ ਇਨਸਾਨ ਆ ਸਰ, ਜਮੇ ਹੀ ਘਟੀਆ।
ਕੋਈ ਪਾਣੀ ਵਗੈਰਾ ਦਾ ਪ੍ਰਬੰਧ ਕਰਕੇ ਦਿੱਤਾ ਤਾਂ?
ਸਰ ਨਹੀਂ, ਬਿਲਕੁਲ ਨਹੀਂ। ਸਾਡੀਆਂ ਆਪਣੀਆਂ ਬੋਤਲਾਂ ਸੀ, ਉਹੀ ਪਾਣੀ ਪੀਤਾ। ਮੇਰੀਆਂ ਰਗਾਂ ਵੀ ਬੈਠੀਆਂ ਪਈਆਂ ਨੇ ਬੋਲ ਕੇ ਸਰ ਸਵੇਰ ਦਾ।
ਹੂੰ।
ਹੂੰ।
ਕੋਈ ਪਾਣੀ ਪੀਣ ਦਾ ਕੋਈ ਇੰਤਜ਼ਾਮ ਨਹੀਂ।
ਹੂੰ।
ਸਾਨੂੰ ਇੱਕ ਔਰਤ ਨੂੰ, ਮਤਲਬ ਛੋਟੇ ਸੀਗੇ ਉਹ ਬੀਬੀ ਦੇ ਘਰੇ ਬੱਚੇ, ਉਹਨੂੰ ਨਾ ਇੱਕ ਮਤਲਬ ਜਿਹੜੇ ਉਹ ਵਿੱਚੋਂ ਲੇਡੀਜ਼ ਸੀਗੀਆਂ ਨਾ, ਉਹਨਾਂ ਨੂੰ ਬਾਲਾਂ ਤੋਂ ਫੜਿਆ ਗਿਆ।
ਹਾਂ।
ਇੱਕ ਲੇਡੀਜ਼ ਨੂੰ ਸਾਡੇ ਚੋਂ ਬਾਲਾਂ 'ਚੋਂ ਫੜਿਆ ਗਿਆ ਸੀ, ਉਹਨੂੰ ਤਾਰ ਰਹੇ ਸੀਗੇ।
ਹੂੰ। ਹੂੰ।
ਇਹਨਾਂ ਨੇ ਫੜ ਕੇ ਜ਼ਬਰਦਸਤੀ ਲੇਡੀਜ਼ ਨੇ ਸਾਡੇ ਔਰਤ ਦੇ ਵਿੱਚ ਹੱਥ ਪਾਈ ਕਰੀ ਆ।
ਹੂੰ। ਅੱਛਾ।
ਉੱਥੋਂ ਜਦ ਸਾਨੂੰ ਮੰਡੀ ਦੇ ਵਿੱਚੋਂ ਇਹਦੇ ਬੱਸ ਬੱਸ ਵਿੱਚ ਚੜਾਇਆ ਗਿਆ ਜੀ।
ਅੱਛਾ, ਠੀਕ।
ਹਾਂਜੀ।